ਉਸ ਇਲੈਕਸ਼ਨ ਦੇ ਵਿੱਚ ਹੁਣ ਯੂਨੀਵਰਸਿਟੀ ਦੇ ਵਿੱਚ ਇਕੱਲੀ ਸਟੂਡੈਂਟਸ ਦੀ ਆਪੋਜੀਸ਼ਨ ਨਹੀਂ ਸੀ ਹੁੰਦੀ, ਸਟੂਡੈਂਟਸ ਦੇ ਵਿੱਚ ਜਿਹੜੀ ਫੈਕਲਟੀ ਵੀ ਸੀਗੀ, ਉਹਦੇ ਵਿੱਚ ਵੀ ਦੋ ਗਰੁੱਪ ਸਨ। ਇੱਕ ਗਰੁੱਪ ਜੋ ਪ੍ਰੋ ਵਾਈਸ ਚਾਂਸਲਰ ਹੁੰਦਾ, ਇੱਕ ਗਰੁੱਪ ਜਿਹੜਾ ਹੁੰਦਾ ਐਂਟੀ ਵਾਈਸ ਚਾਂਸਲਰ ਹੁੰਦਾ। ਫਿਰ ਐਦਾਂ ਹੀ ਜਿਹੜੇ ਸੈਨੇਟਰਸ ਸਨ ਉਦੋਂ, ਸੈਨੇਟਰਸ ਦੇ ਵਿੱਚ ਵੀ ਦੋ ਗਰੁੱਪ ਸਨ, ਇੱਕ ਜਿਹੜਾ ਬਿਲਕੁਲ ਵਾਈਸ ਚਾਂਸਲਰ ਦੇ ਨਾਲ ਦਾ ਗਰੁੱਪ ਹੁੰਦਾ, ਇੱਕ ਜਿਹੜਾ ਐਂਟੀ ਹੁੰਦਾ। 82 ਦੇ ਵਿੱਚ ਜਦੋਂ ਮੱਖਣ ਸਿੰਘ ਪਿਕਚਰ 'ਚ ਆ ਗਏ, ਗਿਆਨੀ ਜੈਲ ਸਿੰਘ ਉਸ ਟਾਈਮ ਬਣ ਗਏ ਸੀਗੇ ਹੋਮ ਮਿਨਿਸਟਰ ਤੇ ਸਰਦਾਰ ਦਰਬਾਰਾ ਸਿੰਘ ਸਨ ਚੀਫ ਮਿਨਿਸਟਰ। ਜਦੋਂ ਪੰਜਾਬ ਦੇ ਵਿੱਚ ਦਰਬਾਰਾ ਸਿੰਘ ਤੇ ਗਿਆਨੀ ਜੈਲ ਸਿੰਘ ਦੀ ਟਸਲ ਹੋ ਗਈ ਆਪਸ ਵਿੱਚ, ਤੇ ਫਿਰ ਨੈਚੁਰਲੀ ਯੂਨੀਵਰਸਿਟੀ ਦਾ ਵੀ ਉਹਨਾਂ ਕੋਲ ਸਾਰੀ CID ਦੀਆਂ ਰਿਪੋਰਟਸ ਜਾਂਦੀਆਂ ਸੀਗੀਆਂ ਵੀ ਉੱਥੇ ਕੀ ਚੱਲ ਰਿਹਾ ਹੈ। ਜਿਹੜਾ ਸਰਦਾਰ ਦਰਬਾਰਾ ਸਿੰਘ ਦਾ ਗਰੁੱਪ ਸੀ, ਉਹ ਪੰਜਾਬ ਪ੍ਰੋਗਰੈਸਿਵ ਸਟੂਡੈਂਟ ਯੂਨੀਅਨ ਨੂੰ ਸਪੋਰਟ ਕਰਦਾ ਸੀਗਾ, ਡਾਕਟਰ ਅਜਾਇਬ ਸਿੰਘ ਉਹਨਾਂ ਨੂੰ ਸਪੋਰਟ ਕਰਦਾ ਸੀ। 82 ਦੇ ਵਿੱਚ ਗਿਆਨੀ ਜੈਲ ਸਿੰਘ ਨੇ ਇੱਥੇ GS Aujla SSP appoint ਕਰਾਤੇ ਚੰਡੀਗੜ੍ਹ ਦੇ, ਤੇ ਸੈਕੰਡਲੀ ਉਹਨਾਂ ਨੇ ਆਪਣੇ ਸਨ ਇਨ ਲਾਅ ਦੇ ਥਰੂ ਮੱਖਣ ਸਿੰਘ ਨਾਲ ਕੰਟੈਕਟ ਕਰ ਲਿਆ। ਸੁਰਿੰਦਰ ਸਿੰਘ ਉਹਨਾਂ ਦੇ ਸਨ ਇਨ ਲਾਅ ਸੀ ਗਿਆਨੀ ਜੈਲ ਸਿੰਘ ਦੇ। ਉਹ ਫੰਡਿੰਗ ਵੀ ਆਉਣੀ ਸ਼ੁਰੂ ਹੋ ਗਈ ਤੇ ਹੋਰ ਜਿਹੜੀ ਕੋਈ ਸਪੋਰਟ ਸੀਗੀ, ਕੋਈ ਬਿਊਰੋਕਰੇਟਿਕ ਸਪੋਰਟ ਸੀਗੀ, ਕੋਈ ਪੁਲਿਸ ਦੀ ਸਪੋਰਟ ਸੀਗੀ, ਉਹ ਵੀ ਡਾਇਰੈਕਟਲੀ ਮਿਲਣ ਲੱਗ ਗਈ। ਤੇ ਜਦੋਂ ਔਜਲਾ ਸਾਹਿਬ ਇੱਥੇ ਆਏ, ਜਦੋਂ ਹਰਿੰਦਰ ਬੈਂਸ ਵਾਲਾ ਇਨਸੀਡੈਂਟ ਹੋ ਗਿਆ ਤੇ 82 ਦੀਆਂ ਇਲੈਕਸ਼ਨਸ ਆ ਗਈਆਂ, ਤੇ ਔਜਲਾ ਸਾਹਿਬ ਨੇ ਬੁਲਾ ਕੇ ਪਰਮਿੰਦਰ ਚੀਮਾ ਨੂੰ ਕਿਹਾ ਵੀ ਜੇ ਤੂੰ ਇੱਥੇ ਕੈਂਪਸ 'ਚ ਕਿਤੇ ਮੈਂ ਦੇਖਿਆ ਨੇੜੇ ਤੇੜੇ ਤੁਰਿਆ ਫਿਰਦਾ, ਮੈਂ ਤੇਰਾ ਐਨਕਾਊਂਟਰ ਕਰ ਦੇਣਾ। ਜਿਹੜੇ ਜੂਨੀਅਰ ਪੁਲਿਸ ਅਫਸਰ ਸੀਗੇ, ਉਹਨਾਂ ਨੇ ਵੀ ਦੱਸਤਾ ਵੀ ਤੁਹਾਡਾ ਨੁਕਸਾਨ ਹੋ ਗਿਆ, ਇਹਨਾਂ ਨੂੰ ਖੁੱਲ੍ਹੀ ਛੁੱਟੀ ਆ ਹੋਮ ਮਿਨਿਸਟਰ ਵੱਲੋਂ SSP ਨੂੰ, ਤੇ ਇਹਨਾਂ ਨੇ ਤੁਹਾਨੂੰ ਇਲੈਕਸ਼ਨ ਦੇ ਵਿੱਚ ਇੱਥੇ ਨੇੜੇ ਤੇੜੇ ਕੁਸਕਣ ਵੀ ਨਹੀਂ ਦੇਣਾ ਹੈਗਾ। ਇਹ ਫਿਰ ਜਦੋਂ ਪਤਾ ਲੱਗਿਆ ਤਾਂ ਡਾਕਟਰ ਅਜਾਇਬ ਸਿੰਘ ਹੁਣੀ ਦਰਬਾਰਾ ਸਿੰਘ ਕੋਲ ਗਏ ਸਾਰੇ ਇਕੱਠੇ ਹੋ ਕੇ, ਤੇ ਉਹਨਾਂ ਨੇ ਫਿਰ ਉਹਨਾਂ ਦੀ ਟਰਾਂਸਫਰ ਕਰਵਾ ਦਿੱਤੀ ਇੱਥੋਂ। ਔਜਲਾ ਸਾਹਿਬ ਨੂੰ ਜ਼ਿਆਦਾ ਦਿਨ ਟਿਕਣ ਨਹੀਂ ਦਿੱਤਾ, ਹਾਲੇ ਥੋੜ੍ਹੇ ਮਹੀਨੇ ਹੀ ਹੋਏ ਸਨ।